ਉਹ ਦਰਖਦਾਲੀ ਕਈ ਮਹੀਨੇ ਦਿੱਲੀ ਤੇ ਪਾਣੀਪਤ ਦੀ ਜੰਗ ਵਿੱਚ ਹੀ ਰੁੱਝਿਆ ਰਿਹਾ ਤੇ ਇਧਰ ਸਿੰਘਾਂ ਪੰਜਾਬ ਵਿੱਚ ਆਪਣੇ ਮੋਰਚੇ ਪੱਕੇ ਕਰ ਲਏ। ਕਈ ਸਰਦਾਰਾਂ ਨੇ ਥਾਂ ਪਰ ਥਾਂ ਆਪਣੇ ਕਿਲੇ ਉਸਾਰਨੇ ਸ਼ੁਰੂ ਕਰ ਦਿੱਤੇ। ਪੰਜਾਬ ਦਾ ਸੂਬੇਦਾਰ ਸਰਬੁਲੰਦ ਖਾਨ ਸਿੰਘਾਂ ਤੋਂ ਬੜਾ ਭੈ ਖਾਂਦਾ ਸੀ। ਲਾਹੌਰ, ਸਿਆਲਕੋਟ ਤੇ ਸਰਹਿੰਦ ਦੇ ਫੌਜਦਾਰਾਂ ਨੂੰ ਜ਼ਿੰਮੇਵਾਰੀ ਸੌਂਪ ਕੇ ਦਿੱਲੀ ਖਿਸਕ ਗਿਆ। ਸਰਦਾਰ ਚਰਤ ਸਿੰਘ ਨੇ ਵੀ ਅਫਗਾਨਾਂ ਦੇ ਟਾਕਰੇ ਲਈ ਗੁਜਰਾਂਵਾਲੇ ਖੜਾ ਕਰ ਲਿਆ। ਪੰਜਾਬ ਦੇ ਵੱਡੇ ਨਗਰਾਂ ਨੂੰ ਛੱਡ ਬਾਹਰ ਸਭ ਥਾਈਂ ਖਾਲਸੇ ਦਾ ਬੋਲਬਾਲਾ ਹੋ ਚੁੱਕਾ ਸੀ। ਵੱਡੇ ਵੱਡੇ ਜ਼ਿਮੀਂਦਾਰਾਂ, ਚੌਧਰੀਆਂ ਨੇ ਖਾਲਸੇ ਦੀ ਈਨ ਮੰਨ ਲਈ। ਸਿਆਲਕੋਟ ਦੇ ਫੌਜਦਾਰ ਨੇ ਸਿੰਘਾਂ ਨੂੰ ਨਜ਼ਰਾਨਾ ਦੇ ਕੇ ਆਪਣੀ ਜਾਨ ਬਖਸ਼ਵਾੜ। ਲਾਹੌਰ ਦੇ ਫੌਜਦਾਰ ਨੇ ਤਾਂ ਸਰਬਲੰਦ ਖਾਨ ਨੂੰ ਆਪਣਾ ਅਸਤੀਫਾ ਭੇਜ ਦਿੱਤਾ। ਜਦੋਂ ਪੰਦਰਾਂ ਹਜ਼ਾਰ ਸਿੰਘਾਂ ਨੇ ਲਾਹੌਰ ਨੂੰ ਘੇਰਾ ਪਾ ਲਿਆ ਤਾਂ ਵੀਰ ਮੁਹੰਮਦ ਨੇ ਵੀ ਸਿੰਘਾਂ ਨੂੰ ਤੀਹ ਹਜ਼ਾਰ ਦਾ ਨਜ਼ਰਾਨਾ ਪੇਸ਼ ਕੀਤਾ। ਹੁਣ ਸਤਲੁਜ ਤੋਂ ਅਤੀ ਸਿੰਘਾਂ ਦਾ ਬੋਲਬਾਲਾ ਹੋ ਚੁੱਕਾ ਸੀ। ਇੱਕ ਪਾਸੇ ਦੁਰਾਨੀ ਪੂਰੇ ਹਿੰਦੁਸਤਾਨ ਨੂੰ ਘੇਰਾ ਪਾਈ ਬੈਠੇ ਸਨ ਤੇ ਦੂਜੇ ਪਾਸੇ ਸਿੰਘਾਂ ਨੂੰ ਚੁੱਕ ਕੇ ਨਜ਼ਰਾਨੇ ਪੇਸ਼ ਕਰ ਰਹੇ ਸਨ।